ਚੱਲ ਮੈਂ ਮੰਨਦੀ ਮੇਰੀ ਵੀ ਗਲਤੀ ਸੀ, ਮੈਂ ਧੱਕੇ ਦੇ ਕੇ ਬਾਹਰ ਕੱਢਿਆ, ਪਰ ਇੱਕ ਵਾਰ ਮੁੰਡੇ ਤੱਕ ਪਹੁੰਚ ਤੇ ਕਰਦੀ ਨਾ। ਤੇ ਦੂਜੀ ਗੱਲ ਇਹ ਆ, ਵੇਖ ਲਓ ਸਿਆਣਿਆਂ ਸੱਚ ਹੀ ਕਿਹਾ ਵਾ, ਖਾਦਿਆਂ ਖੂਹ ਖਾਲੀ ਹੋ ਜਾਂਦੇ ਆ। ਪੈਲੀ ਵੇਚ ਕੇ ਤੇ ਕਿੰਨੇ ਪੈਸੇ ਸੀ ਇਹਨਾਂ ਦੇ ਕੋਲ, ਅਕਸਰ ਦਿਲਬਾਗ ਵੀ ਕਲਾਉਂਦਾ ਰਿਹਾ।
ਮੰਮੀ, ਮੈਂ ਤੁਹਾਡੇ ਗਾੜੀ ਹੱਥ ਜੋੜ ਦਿੰਦੀ ਹਾਂ, ਇਦਾਂ ਨਾ ਕਰੋ। ਮੈਨੂੰ ਇੱਕ ਵਾਰੀ ਗੁਰਪ੍ਰੀਤ ਨਾਲ ਮਿਲਾ ਦਿਓ, ਬਸ ਇੱਕੋ ਵਾਰੀ ਮੰਮੀ। ਮੁੜ ਕੇ ਤੁਸੀਂ ਜਿੱਦਾਂ ਕਹੋਗੇ ਮੈਂ ਉਦਾਂ ਹੀ ਕਰ ਲੂੰ। ਜੇ ਰੱਖਣਾ ਹੋਊ ਰੱਖ ਲਿਓ, ਜੇ ਕੱਢਣਾ ਹੋਊਗਾ ਕੱਢ ਦਿਓ। ਇੱਕ ਵਾਰੀ ਮੈਨੂੰ ਗੁਰਪ੍ਰੀਤ ਨਾਲ ਮਿਲਾ ਦਿਓ।
ਦਲਜਿੰਦਰ, ਤੇਰੇ ਹਾਲਾਤ ਵੇਖ ਕੇ ਨਾ ਸਾਨੂੰ ਤਰਸ ਆ ਗਿਆ ਵਾ ਵੀ ਨਾਲ ਲੈ ਜਾਂਦੇ ਆ, ਪਰ ਵੇਖ ਲਾ ਜੇ ਪਹਿਲਾਂ ਵਾਲੇ ਕੰਮ ਕਰਨੇ ਆ ਨਾ, ਫੇਰ ਸਾਡੇ ਵੱਲੋਂ ਜਵਾਬ ਹੀ।
ਨਹੀਂ ਮੰਮੀ ਜੀ, ਮੈਂ ਹੁਣ ਇਹੋ ਜਿਹਾ ਕੋਈ ਕੰਮ ਨਹੀਂ ਕਰਦੀ। ਮੈਂ ਬੜੀਆਂ ਠੋਕਰਾਂ ਖਾਧੀਆਂ ਵਾ, ਹੁਣ ਮੈਨੂੰ ਅਕਲ ਆਈ ਆ ਵੀ ਘਰ ਪਰਿਵਾਰ ਕੀ ਹੁੰਦਾ ਵਾ। ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਰਹੂੰਗੀ। ਮੈਂ ਤੁਹਾਡੀ ਸੇਵਾ ਵੀ ਕਰੂੰਗੀ। ਜਿੱਦਾਂ ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਉਦਾਂ ਹੀ ਕਰ ਲੂੰਗੀ।
ਡਰ ਮੈਨੂੰ ਇਸ ਗੱਲ ਦਾ ਵਾ, ਮੇਰਾ ਪੁੱਤ ਵੀ ਮੇਰੇ ਹੱਥੋਂ ਗਵਾਇਆ ਤੂੰ। ਮੈਂ ਇਹ ਨਹੀਂ ਚਾਹੁੰਦੀ ਵੀ ਕੱਲ ਨੂੰ ਮੇਰੇ ਪੋਤੇ ਨਾਲ ਵੀ ਇਹ ਕੰਮ ਕਰੇ।